थे मार उपर भाई रेह यार सुखी जगह दे। ਰਾਦੀ ਲੈ ਤੁੰਗਾ ਹਾਂ ਤਾਂ ਵੀ ਚਾਚਾ ਉਹ ਉਹ ਬੁਝਾ ਰੋ ਵੀਰੇ ਉਹ ਸਿਲੰਡਰਾਂ ਦੇ ਪਾਣੀ ਮਾਰ ਦੋ ਸਿਲੰਡਰ ਪਹਿਲੇ ਚੱਲਾਓ ਰੋ ਯਾਰ ਲੰਡਾ ਇਹ ਅੰਡਾ ਜਲ ਰਿਹਾ ਆਪਣੇ ਚੱਲਾ ਦੇ ਦੇ ਜਲ ਅੰਡਾ ਲੈਟ ਤੱਕ ਪਾਟ ਦੇ ਦੋ ਹੋ ਗਈ ਹੈ ਨਾ ਹੋ ਵੀ ਹੋ ਗਿਆ ਉਹ ਬੁਝਾ ਦਿਓ ਪਾਣੀ ਦੇ ਵਿੱਚ ਦੇ ਮਾਰੋ ਨਾ ਕਰ ਦਿਓ ਪਾਣੀ ਦਿਓ और यो ਹਾਂ ਹਾਂ ਮੈਨੂੰ ਵੀ ਆਉਂਦਾ ਆਹ ਹਾਂ ਹਾਂ ਇਹ ਭਾਰਤ ਵਾਲਾ ਗਾ ਹਾਂਜੀ ਆ ਭਾਰਤ ਕੈਸਾ ਜੀ ਸਮਸ਼ੇਰ ਵਾਲਿਆਂ ਦਾ ਸਮਸ਼ੇਰ ਕੈਸਾ ਜੀ ਦੋ ਟੂਆ ਹੀ ਵੇਹੇ ਦੋ ਮਾਤਾ ਜੀ ਨਾਤ ਦੋ ਬਾਈ ਜੀ ਲੋਕ ਤੇ ਇਹਨਾਂ ਕੋਲ ਪਹਿਰਾ ਵਾਲਿਆਂ ਦੀ ਫੰਦੀ ਹੋਣੀ ਹੈ ਹਾਂ ਡਰਾਉ ਸਿਲੰਡਰ ਹੈ ਇਹ ਲੋਹੇ ਦਾ ਚੱਕੇ ਮੜਾਏ ਲੋਹੇ ਦਾ ਸਿਲੰਡਰ ਬੋਲ ਕਰਤਾ ਜੀ ਹਾਂ ਬਹੁਤ ਤਕੜਾ ਵਲੋਸ ਹੋ ਗਿਆ ਸਹੀ ਗੱਲ ਹੈ ਸੋਦਾ ਲੱਗਦਾ ਉਹ ਲੋਹੇ ਦੀਆਂ ਵਿੱਚ ਕਦਰਾਂ ਪਾੜਤੀ ਭਾਂਡੇ ਇਹਨਾਂ ਦੇ ਸਾਰੇ ਖਾ ਗਏ ਹੋ ਕੇ ਰੁਕੋ ਜੀ ਫਾਉਂਦੀ ਦੇਖ ਕੇ ਗੋਲ ਖੋ ਜੀ ਹਾਂ ਇਹ ਵਾਲਾ ਬਾਈਕਰ ਕਿੱਦਾਂ ਅਨੇ ਵੀ ਸਿੰਡਰ ਲੀਕ ਆ ਵੀਰੇ ਪਿੱਛੇ ਹੋ ਜਾ ਹਾਂ ਪਿੱਛੇ ਹੋ ਜਾ ਪਾਣੀ ਮਾਰਦਾ ਉਹਨਾਂ ਦੇ ਕੋਲ ਉਹਨਾਂ ਦੇ ਅੰਦਰ ਪਿਆ ਉਹ ਕਿਹੜਾ ਖਾਲੀ ਹੋਣਾ ਬਾਹਰ ਚੋਸਿਆ ਉਹ ਤੋਂ ਨਿਡਰ ਜਾ ਇਹਨਾਂ ਕੋਲ ਜਿਹੜਾ ਖਾਲੀ ਹੈ ਇਹਨਾਂ ਨੇ ਇਹਲਾ ਤੋਂ ਬਾਹਰ ਕੋਈ ਨਾ ਕੋਈ ਤੁਹਾਡੇ ਪਿੰਡ ਤੋਂ ਆ ਪੋਚਾ ਕਿਹੜਾ ਬਾਹਰ ਦਾ ਮੁੰਡਾ ਉਹ ਵਾਲੇ ਦਾ ਮੁੰਡਾ ਸੋਨੇ ਦਾ ਪੁੱਤ ਹੈ ਅੱਗੂਗਾ ਜਰਾ ਅੱਗੂਗਾ ਜਰਾ ਹੁਣੇ ਲੱਗਿਆ ਪੰਜ ਚਾਰ ਦਿਨ ਨਿਡਰ ਹੋ ਗਏ ਉਹ ਤੋਂ ਜਮੇ ਹੋ ਗਏ ਆਹ ਸਾਰਾ ਪੁੰਨਿਆ ਗਿਆ ਉਹ ਇੱਥੇ ਰਹਿਸ਼ੀ ਕਮਰਾ ਰਿਕੁਐਸਟ ਕਰ ਰਿਹਾ ਹੈ ਰਹਿਸ਼ੀ ਕਮਰਾ ਰਹਿਸ਼ੀ ਕਮਰਾ ਆਹ ਪਟਿਆ ਆਹ ਪਟਿਆ ਦੇਖ ਅੱਛਾ ਰਹਿਸ਼ੀ ਕਮਰੇ ਚ ਆ ਹਾਂ ਯਾਰ ਰਹਿਸ਼ੀ ਕਮਰਾ ਦਾ ਓਕੇ ਆਪਰੇ ਆ ਦੇ ਆਈ ਖਬਰ ਇਹ ਸਾਰਾ ਸੇਫ ਆ ਇਹ ਕੰਗਰਾ ਦੇ ਹੱਥ ਸੀ ਨਾ ਕਿਤੇ ਬੜਾ ਦੇ ਧੰਨ ਚਲਾ ਦੇ ਚਲਾ ਦੇ ਚਲਾ ਦੇ ਪਤਾ ਨਹੀਂ ਚਲਾ ਦੇ ਚਲਾ ਦੇ ਲਿਆਓ ਆ ਜਾ ਆਗੇ ਆਗੇ ਆਜੋ ਆਜੋ ਬੈਕ ਲਿਆਓ ਆ ਜਾ ਆਗੇ ਆਗੇ ਖਾਸ ਕਿਵੇਂ ਵਾਪਰਿਆ ਬਾਈ ਜੀ ਸਾਨੂੰ ਤਾਂ ਪਿੰਡ ਕੋਈ ਲੰਘਿਆ ਜਾ ਰਹੀ ਉਹਨੇ ਕਨਫਰਮ ਕੀਤਾ ਜਾਨੇ ਕਿ ਫਿਰ ਅਸੀਂ ਜਦੀ ਫੈਰਗ੍ਰੈਡ ਨੂੰ ਫੋਨ ਫਾਨ ਕਰਕੇ ਜਾਨੇ ਕਿ ਇੱਥੇ ਆ ਕੇ ਦੇਖਿਆ ਤਾਂ ਬਹੁਤ ਬੁਰਾ ਹਾਲ ਹੈ ਸੀਸੀ ਇੱਥੇ ਜਿਹੜੀ ਬਲਾਸਟ ਹੋਇਆ ਸਿਲੰਡਰ ਬਲਾਸਟ ਹੋਇਆ ਹਾਂਜੀ ਸਿਲੰਡਰ ਬਲਾਸਟ ਹੋਇਆ ਨਾ ਸਿਲੰਡਰ ਬਲਾਸਟ ਕਰ ਹੋ ਕੇ ਹੀ ਦੂਸਰੇ ਜ਼ਮੀਨ 'ਚ ਵੀ ਗਿਰੇ ਨਹੀਂ ਜਾ ਕੇ ਅੱਛਾ ਜੀ ਕਿੰਨਾ ਕ ਨੁਕਸਾਨ ਹੋਇਆਗਾ ਨੁਕਸਾਨ ਤਾਂ ਦੱਸਣ ਦੇ ਤਕਰੀਬਨ ਹੈ ਜੀ ਵੀ ਤਿੰਨ ਚਾਰ ਬੰਦੇ ਜਣੇ ਕਿ ਕਾਫੀ ਝੁਲਸੇ ਗਏ ਅੱਛਾ ਤੇ ਜਦੋਂ ਇਸ ਟਾਈਮ ਅਸੀਂ ਇੱਥੇ ਆਏ ਇੱਕ ਬੰਦਾ ਜਣੇ ਕਿ ਉਹਨਾਂ ਦਾ ਆਪ ਹੀ ਖਾਸ ਬੰਦਾ ਸੀ ਉਹਨਾਂ ਦਾ ਜੇੰਸੀ ਵਾਲਾ ਉਹ ਵੀ ਕਾਫੀ ਜਣੇ ਕਿ ਸੜ ਚੁਕਿਆ ਸੀ ਫਿਰ ਉਹਨੂੰ ਜਦੋਂ ਅਸੀਂ ਆਈ.ਈ. ਦੀ ਗੱਡੀ ਜਈ ਭੇਜਿਆ ਜੀ ਹਸਪੀਟਲ ਲੈ ਗਿਆ ਉਹਨੇ ਫਿਰ ਇਹ ਜਿਹੜਾ ਹੈਗਾ ਘਰ ਵੀ ਟਹਿ ਗਿਆ ਹਾਂਜੀ ਜਣੇ ਕਿਨ ਗੈਸ ਏਜੰਸੀ ਦਾ ਕਮਰਾ ਜੀ ਉਹ ਕਮਰੇ ਚ ਜਿਸਲੰਡਰ ਪੈਣ ਜਿਸ ਟੰ ਬਲਾਸਟ ਹੋਇਆ ਤਾਂ ਸਾਰੀ ਲੈਂਟਰ ਜਣੇ ਕਿ ਸਾਰਾ ਬਲਾਸਟ ਹੋਇਆ ਜੀ ਸਾਰਾ ਟਹਿ ਗਿਆ ਜੀ ਕਮਰਾ ਸਾਰਾ ਇਹ ਕਿੰਨੇ ਕਿ ਸਲੰਡਰ ਪੈ ਸੀ ਅੰਦਰ ਸਲੰਡਰ ਦੱਸਣ ਤਕਰੀਬਨ ਤਾਂ ਹੈਗੇ ਨਹੀਂ ਜੀ ਕਹਿੰਦੇ 8-10 ਸਲੰਡਰ ਹੈਗੇ ਨਹੀਂ ਅੱਛਾ ਸਲੰਡਰਾਂ ਦਾ ਇਹ ਜਿਹੜਾ ਹੈਗਾ ਗੋਡਾਉਨ ਸੀ ਗੋਡਾਉਨ ਸੀ ਹਾਂਜੀ ਹਾਂਜੀ ਗੋਡਾਉਨੀ ਕਿੜੀ ਗਡਾਉਣ ਨਾਲ ਸੀ ਜਾਨਿਕ ਇੱਕ ਕਮਰਾ ਪਾਇਆ ਹੋਇਆ ਸੀ ਜਿਹਰ ਚ ਭਈਆ ਬੂਬੀ ਇਹਨਾਂ ਦੇ ਰਹਿੰਦੇ ਆ ਸਿਲੰਡਰ ਵੀ ਜਿਹੜੇ ਐਕਸਟਰਾ ਸਿਲੰਡਰ ਉੱਥੇ ਰੱਖਦੇ ਹਨ ਜੀ ਜਾਨਿਕ ਕਿਸੇ ਦਾ ਵੀ ਜਾਨੀ ਨੁਕਸਾਨ ਹੋ ਸਕਦਾ ਸੀ ਚਲੋ ਜਿਹੜਾ ਸਿਲੰਡਰ ਵੀ ਕਹਿੰਦੇ ਕਾਫੀ ਦੂਰ ਦੂਰ ਤੱਕਰ ਕਰੇ ਹਾਂਜੀ ਇਹ ਨਾਲ ਦੀ ਜਾਨਿਕ ਜ਼ਮੀਨ ਇਹ ਕਣਕ ਲੱਗੀ ਹੋਈ ਹੈ ਉਰਤੇ ਜਾਨਿਕ ਬਹੁਤ ਦੂਰ ਜਾ ਕੇ ਬਲਾਸਟ ਹੋਏ ਨੇ ਸਿਲੰਡਰ ਫਟ ਕੇ ਜੀ ਅੱਗ ਲੱਗਣ ਦਾ ਕਾਰਨ ਦਾ ਪਤਾ ਲੱਗਿਆ ਕੁਛ ਨਹੀਂ ਨਹੀਂ ਸਰ ਉਸਤ ਮਤਲਬ 6 25 ਤੇ ਸਾਨੂੰ ਕਾਲ ਆਈ ਸੀ ਅਸੀਂ ਆਫਿਸ 'ਚ ਬੈਠੇ ਸੀਗੇ ਵੀ ਆਪਣਾ ਮੈਂ ਸੀ ਮੈਂ ਇਸ ਪਿੰਡ ਜਿਹੜਾ ਇਹਦਾ ਸਟੋਰ ਆ ਗੈਂ ਵੀ ਜਲਦੀ ਤੋਂ ਜਲਦੀ ਆਓ ਅਸੀਂ ਨਾਲ ਦੀ ਨਾਲ ਮਤਲਬ ਇੱਥੇ 4-5 ਮਿੰਟਾਂ 'ਚ ਪਹੁੰਚ ਗਏ ਆਉਂਦੇ ਨੂੰ ਬਸ ਸਾਨੂੰ ਕੁਝ ਨਹੀਂ ਪਤਾ ਲੱਗਿਆ ਵੀ ਅਸੀਂ ਆ ਕੇ ਅੱਗ ਦਾ ਮਤਲਬ ਬਲਾਸ ਸਾਨੂੰ ਉਹ ਮੋੜ ਤੇ ਸੁਣਿਆ ਇਹ ਦੋ ਬੜਾ ਕਪਿਆਂ ਨਾਲ ਸਿਲੰਡਰ ਕਾਫੀ ਦੂਰ ਦੂਰ ਤੱਕ ਕੱਢੇ ਗਏ ਕਾਫੀ ਦੂਰ ਦੂਰ ਤੱਕ ਸਰ ਵਿੱਚ ਇੱਦਾਂ ਮਤਲਬ ਜੇ ਹੁਣ ਦੇਖਿਆ ਮਲਬਾ ਦੇਖਿਆ ਤਾਂ ਬਹੁਤ ਜ਼ਿਆਦਾ ਨੁਖਾਨ ਹੋ ਗਿਆ ਨਾਲ ਇਹ ਥੱਲੇ ਦਬੇ ਹੋਏ ਤੇ ਜਿਹੜੀ ਥੱਲੇ ਦਬੇ ਹੋਏ ਤੇ ਸਰ ਬਲਾਸਟ ਨਾਲ ਵਿੱਚ ਦਬ ਗਏ ਨਾਲ ਰਸੋਈ ਟਾਈਪ ਲੱਗਦਾ ਕੁਝ ਬਾਕੀ ਹਲੇ ਗੱਲਬਾਤ ਕਰਕੇ ਪਤਾ ਲੱਗੇ ਅੰਦਰ ਕਿੰਨੇ ਕਿ ਸਿਲੰਡਰ ਨੇ ਸਿਲੰਡਰ ਹਲੇ ਤਾਂ ਹੈਗੇ ਨਹੀਂ ਸਰ ਕਾਫੀ ਨੇ 20-25 ਸਿਲੰਡਰ ਤਾਂ ਅਸੀਂ ਨੇ ਕੱਢ ਕੇ ਸਿੱਟਦੇ ਬਾਹਰ ਬਾਕੀ ਹੁਣ ਵੀ ਅਸੀਂ ਚੱਕੇ ਨਹੀਂ ਛੋਟੇ ਸਿਲੰਡਰ ਵੱਡੇ ਸਿਲੰਡਰ ਕਾਫੀ ਜ਼ਿਆਦਾ ਸਿਲੰਡਰ ਨੇ ਵੱਡਾ ਹੋ ਕੋ ਬਹੁਤ ਜ਼ਿਆਦਾ ਸਿਲੰਡਰ ਪੈ ਗਿਆ ਇਹ ਛੋਟਾ ਸਟੋਰ ਸੀ ਹਾਂਜੀ ਸਰ ਮਤਲਬ ਇਧਰਲੀ ਸਾਈਡ ਹੈ ਇਹਨਾਂ ਦਾ ਕੋਈ ਕਮਰਾ ਪਾਇਆ ਹੋਇਆ ਹੈ ਸ਼ਾਇਦ ਸੋਈ ਟਾਈਪ ਉਹਦੇ ਚ ਹੈਗੇ ਸੀਗੇ 50 60 ਸਿਲੰਡਰ ਤੇ ਉਹਨਾਂ ਦੇ ਵਿੱਚੋਂ ਮੈਨੂੰ ਪਤਾ ਨਹੀਂ ਕੀ ਕਾਰਨ ਕਰਕੇ ਅੱਗ ਲੱਗੀ ਹਲੇ ਲੱਗੂਗਾ ਪਤਾ ਪਤਾ ਕਰਕੇ ਮਤਲਬ ਜੇ ਨਾ ਅਸੀਂ ਮਤਲਬ ਟਾਈਮ ਤੇ ਪਹੁੰਚਦੇ ਹਾਜੀ ਵੱਡਾ ਬਲਾਸੀ ਹਾਂ ਘਟਨਾ ਵੱਡੀ ਹੋ ਸਕਦੀ ਸੀ ਤੇ ਕਿੰਨੀ ਹੋਇਆ ਪਤਾ ਲੱਗਿਆ ਜੀ ਕਾਰਨਾਂ ਦਾ ਤੇ ਭਾਜੀ ਸਾਨੂੰ ਨਾ ਥਾਣੇ ਇਤਲਾਹ ਮਿਲੀ ਸੀ ਵੀ ਸ਼ਮਸ਼ੇਰਗਾ ਏਜੰਸੀ ਦੇ ਵਿੱਚ ਪਿੰਡ ਮੈਸ ਕੋਈ ਸਿਲੰਡਰ ਫਟ ਗਿਆ ਅਸੀਂ ਨਾਲ ਦੀ ਨਾਲ ਇੱਥੇ ਪਹੁੰਚੇ ਆਕੇ ਦੇਖਿਆ ਵੀ ਸਿਲੰਡਰ ਫਟਿਆ ਹੋਇਆ ਸੀ ਇੱਕ ਤੇ ਇਹਨਾਂ ਦੇ ਤਿੰਨ ਚਾਰ ਮੁਲਾਜ਼ਮ ਵੀ ਝੁੱਲਸੇ ਗਏ ਨੇ ਜਿਨ੍ਹਾਂ ਨੂੰ ਹਸਪਤਾਲ ਪਹੁੰਚਾਤਾ ਅੱਗੇ ਮੁਰਲੀ ਸ਼ਹਿਤਾ ਵਾਸਤੇ ਤੇ ਨਾਲ ਫਾਇਰ ਬ੍ਰੇਡ ਮੰਗਵਾ ਕੇ ਨਾਲ ਦੀ ਨਾਲ ਅੱਗੇ ਤੇ ਕਾਬੂ ਕਰ ਲਿਆ ਗਿਆ ਇਹ ਪੜਤਾਲ ਕਰਕੇ ਪਤਾ ਲੱਗੂਗਾ ਜਿਵੇਂ ਜਿਵੇਂ ਉਹ ਹੋਊਗੀ ਉਦੋਂ ਦੀ ਕਾਰਵਾਈ ਹੁਣ ਚਲਿੰਦੀ ਜਾਊਗੀ ਕਿੰਨੇ ਝੁੱਲਸੇ ਨੇ ਬੰਦੇ ਤਿੰਨ ਚਾਰ ਬੰਦੇ ਹੈਗੇ ਨੇ ਚਾਰ ਹਾਂਜੀ ਹਾਂਜੀ ਗਾਡਾਉਨ ਹੈ ਇਹ ਮੁੱਢਲੀ ਜਾਣਕਾਰੀ ਤੋਂ ਕੀ ਸਾਹਮਣੇ ਆਇਆ ਕੀ ਕਾਰਨ ਕੀ ਇਹ ਸਿਲੰਡਰ ਫਟਿਆ ਹੋਇਆ ਪਾਜੀ ਹੁਣ ਇਹ ਤਾਂ ਹੁਣ ਦੇਖੋ ਪੜਤਾਲ ਕਰਕੇ ਪਤਾ ਲਓ ਵੀ ਕੀ ਹੈ ਸਰ ਰੈਨ ਉਹਦੇ ਫਾਇਦੇ ਦੀ ਗੱਲ ਆ ਕਹਿੰਦਾ ਰੈਨ ਆਹ ਬਹੁਤ ਗੱਲ ਗੱਲ ਸੰਭਾਲ ਕਰੀ ਜਾਂਦਾ 168 ਵਾਲਾ ਜਣਗੀ ਫਾਇਦੇ ਹੈ ਹੈ ਉਹ ਬੋਲੀ ਉਹਨਾਂ ਨੂੰ ਛੜਜਾ ਮੜੋਂ ਉਲਟ ਰੇਟ ਮਾਰਦਾ ਲਾ ਕੇ ਇਹ ਹੋਇਆ ਕਿ ਉੱਧਰ ਉੱਥੇ ਜੀ ਗੈਸ ਚੱਲ ਰਹੀ ਦੀ ਸਿਲੰਡਰ ਲੀਕ ਹੋ ਗਿਆ ਉਹਨੂੰ ਅੱਗ ਲੱਗੀ ਹਾਂ ਉਹਨੂੰ ਅੱਗ ਲੱਗੀ ਕਿੰਨੇ ਕ ਜਣੇ ਕੰਮ ਕਰ ਰਹੇ ਸੀ ਅੰਦਰ ਠੀਕ ਹੈ ਜੀ 5-7 ਜਣੇ ਅੱਛਾ ਬਖਸ਼ਤ ਜੀ ਜੀ ਵਾਲੇ ਉਸ ਤੋਂ ਬਹੁਤ ਜਾਣਕਾਰੀ ਮਿਲਦਾ ਹਾਂ ਹਾਂ ਜੀ ਬੰਦਾ ਹਾਂ ਇਹ ਲਾਂਚ ਨਹੀਂ ਜਾ ਕੇ ਬੜਾ ਚੈਨਰ ਜੀ ਨਾਮ ਦੀ ਜੀ ਹਾਂ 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 ਕੀ ਹੈ ਬ੍ਰਦਰ ਤੇਰਾ ਸੰਦੀਪ ਸ਼ਰਮਾ ਹੈ ਸੰਦੀਪ ਸ਼ਰਮਾ ਇਹ ਨਵਾਂ ਨਾਮ ਚਾਹੁੰਦਾ ਹੈ ਕੋਈ ਚਾਹੁੰਦਾ ਹੈ ਸੁੰਦੀਪ ਲੱਤਾਂ ਦੇ ਦਾ ਨੀ ਦਾ ਤੁਹਾ ਜੋ ਵੀ ਕੁਛ ਹੈ ਵੀਰੇ ਤੁਹਾਨੂੰ ਕਰਵਾ ਦੇਣਾ ਕੀ ਨਾਂ ਤੁਹਾਡਾ ਮੇਰਾ ਸੰਦੀਪ ਹੈ ਜੀ ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ ਉੱਥੇ ਮੈਨੂੰ ਚ 3 ਸਾਲ ਹੋ ਗਏ ਕਿਵੇਂ ਲੱਗੀ ਅੱਗ ਉੱਥੇ ਉੱਥੇ ਸਿਲੰਡਰ ਲੀਕ ਹੋ ਗਿਆ ਜੀ ਤੇ ਹੋਰ ਸਿਲੰਡਰਾਂ ਨੂੰ ਵੀ ਅੱਗ ਲੱਗੀ ਹੋਰ ਵੀ ਅੱਗ ਲੱਗੀ ਸੀ ਪਤਾ ਹੈ ਅੱਛਾ ਤੁਹਾਡੇ ਨਾਲ ਕਿੰਨੇ ਜਣੇ ਨੇ ਹੋਰ ਮੇਰੇ ਨਾਲ 3-4 ਜਣੇ ਹੋਰ ਸੀ ਜੀ ਉੱਥੇ ਅੱਛਾ ਜੀ ਕਾਰਨ ਪਤਾ ਲੱਗਿਆ ਜੀ ਸਿਲੰਡਰ ਕਿ ਸਿਲੰਡਰ ਲੀਕ ਹੋ ਗਿਆ ਜੀ ਬਸ ਉੱਥੇ ਅੱਛਾ ਜੀ ਮਾਲਕ ਪਹੁੰਚੇ ਨੇ ਜੀ ਉੱਥੇ ਮਾਲਕ ਉੱਥੇ ਪਤਾ ਨਹੀਂ ਜਿਸ ਤੱਕ ਆ ਗਏ ਇਹ ਕਿਹੜੀ ਕੰਪਨੀ ਆ ਇਹ ਭਾਰਤ ਤੇ ਕਰ ਰਹੀ ਸੀ ਸਾਡਾ ਮੁੰਡਾ ਕੰਮ ਕਰਦਾ ਗੈਸ ਜਾਰਸੀ ਦੇ ਵਿੱਚ ਕਿਹੜੀ ਗੈਸ ਜਾਰਸੀ ਸੀ ਆਪਣੇ ਭਾਰਤ ਆ ਰਹੇ ਜੀ ਇੱਕ ਜਗ੍ਹਾ ਤੇ ਐਮੈਸਮੈਂਟਿੰਗ ਰੂਟ ਅੱਛਾ ਹਸਪੈਂਡ ਹੈ ਇਹ ਸਾਨੂੰ ਦਾ ਫੋਨ ਆਇਆ ਸੀ ਕੋਈ ਜਾਰਸੀ ਚੱਕ ਲੱਗ ਗਈ ਹੈ ਅਸੀਂ ਜਦ ਹੀ ਮੋਟਰਸਾਈਕਲ लेके ਭੱਜਿਆ ਤੇ 8-10 ਮੁੰਡੇ ਜੇ ਸਾਰੇ ਮੁੰਡੇ ਬੈਠੇ ਕਿੰਨਾ ਕਿੰਨੇ ਕ ਜਣੇ ਨੇ ਅੰਦਰ ਹਾਂਜੀ 6 ਜਣੇ ਸੀ ਸਿਲੰਡਰ ਵਗੈਰਾ ਫਟ ਗਏ ਸਿਲੰਡਰ ਇੱਕ ਫਟ ਗਿਆ ਹੀ ਕਹਿੰਦੇ ਲੀਕ ਹੋਗਾ ਕੋਈ ਅੱਛਾ ਤੇ ਲੀਕ ਹੋ ਕਰਨ ਅੱਜ ਸਾਰੇ ਪਾਸੇ ਵਹਿ ਲ ਗਏ ਉਹਦੀ ਮਤਲਬ ਕਿ ਬਾਕੀ ਸਿਲੰਡਰਾਂ ਨੂੰ ਵੀ ਲੱਗ ਗਈ ਹਾਂ ਲੱਗ ਗਈ ਫਿਰ ਕਿੰਨੇ ਕੁ ਮੁੰਡੇ ਫਟੜ ਹੋਏ ਨੇ 10 12 ਹੈਗੇ ਨੇ 7 8 ਹੈਗੇ ਨੇ ਪੂਰੇ ਐਮਰਜੈਂਸੀ ਚ ਕਿੰਨੇ ਆਏ ਨੇ ਐਮਰਜੈਂਸੀ ਚ ਦੋ ਦੋ ਜਨੇ ਆਏ ਨੇ ਬਾਕੀ ਲਿਆ ਦੇ ਦੇ ਕਿੱਥੇ ਰੈਫਰ ਕਰਿਆ ਇਹਨਾਂ ਨੂੰ ਕੰਡੀਸ਼ਨ ਕਿ ਇਸ ਤਰ੍ਹਾਂ ਦੀ ਹੈ ਬਹੁਤ ਖਰਾਬ ਹੋਈ ਹੋਈ ਹੈ ਕੀ ਕੀ ਨਾਮ ਆ ਜੀ ਇਹਨਾਂ ਦਾ ਇੱਕ ਦਾ ਨੋ ਤਾਂ ਆਇਆਗਾ ਜੀ ਜੱਜ ਜੱਜ ਸਿੰਘ ਇਹ ਜਿਹੜਾ ਅੱਛਾ ਜੀ ਇਹਦਾ ਪਤਾ ਨਹੀਂ ਹੈਗਾ ਉਹ ਕੋਈ ਬਾਹਰ ਲਾਇਆ ਪ੍ਰਦੇਸ਼ੀ ਬੰਦਾ ਹੈ ਟੋਟਲ ਕਿੰਨੇ ਇੱਕ ਮਿੰਟ ਯਾਰ ਇੱਕ ਮਿੰਟ ਟੋਟਲ ਕਿੰਨੇ ਜਣੇ ਹੋਣਗੇ ਅੰਦਰ ਟੋਟਲ ਤੇ 8 ਜਣੇ ਨੇ ਅੱਛਾ ਜੀ ਮਾਲਕ ਕੌਣ ਹੈ ਏਜੰਸੀ ਦਾ ਜੱਜ ਦਾ ਨੋ ਨਹੀਂ ਕੋਈ ਕਿਹੜੀ ਭਾਰਤ ਗੈਸ ਏਜੰਸੀ ਹੈ ਬਾਹਰ ਲਾਇਆ ਅੱਛਾ ਕਿੰਨੇ ਕਵਜੇ ਦੀ ਗੱਲ ਆ ਇਹ ਇਹ ਸ਼ਾਮ ਦੇ 7:00 ਕਵਜੇ ਨਾਲ ਹੀ ਚੱਲਦਾ ਅੱਛਾ ਹੁਣੇ ਹੋਇਆ ਜੀ ਅੱਧ ਤੱਕ ਇਹ ਹੁਣ ਤੁਹਾਡੇ ਰਿਸ਼ਤੇਦਾਰ ਨੂੰ ਕਿੱਥੇ ਕਰਦੇ ਭਰਾ ਨੂੰ ਪਟਿਆਲੇ ਕਰ ਰਹੇ ਨੇ ਕੰਡੀਸ਼ਨ ਹੁਣੇ ਦੀ ਠੀਕ ਆ ਕੰਡੀਸ਼ਨ ਕਾਫੀ ਹਾਲਤ ਖਰਾਬ ਹੈ ਅੱਛਾ ਤੁਸੀਂ ਕੀ ਮੰਗ ਕਰਦੇ ਹੋ ਹੁਣ ਜੋ ਜੋ ਮੰਗੇ ਹੀ ਕਰਦੇ ਨੇ ਜੋ ਇਹਨਾਂ ਦਾ ਇਲਾਜ ਹੈ ਕੋਈ ਹੋਰ ਐਜੰਟ ਕਰਾਇਆ ਜਾਵੇ ਇੱਕ ਤਾਂ ਨੌ ਜੱਜ ਸਿੰਘ ਆ ਇੱਕ ਤਾਂ ਨੌ ਦਲੀਪ ਸਿੰਘ ਕਿੰਨੀ ਉਮਰ ਆ ਜੱਜ ਸਿੰਘ ਦੀ ਬਾਈ ਸਾਹਿਬ ਦੀ ਉਮਰ ਕਿੰਨੀ ਬਾਈ ਸਾਹਿਬ ਮੈਂ ਤਾਂ ਨਹੀਂ ਹੋਇਆ ਮੈਂ ਦੋ ਬੱਚੇ ਨੇ ਕਿੰਨੇ ਕਿੰਨੇ ਟਾਈਮ ਤੋਂ ਕੰਮ ਕਰ ਰਿਹਾ ਸੀਗਾ ਉੱਥੇ ਕੀ ਹੋ ਗਿਆ ਨੂੰ ਸਾਲ ਹੋ ਗਿਆ ਤਾਂ ਕਰੂ ਨਾ ਕਾਲ ਕੋਨੇ ਕੰਮ ਕਰਦਾ ਤੇ ਦਲੀਪਾ ਦੇ ਘਰ ਆ ਜੀ ਮੋਢਾ ਮੇਰਾ ਬੱਚਾ ਹੀ ਹੈ ਤੁਹਾਡਾ ਬੇਟਾ ਹੈ ਜੱਸ ਸਿੰਘ ਕਿਵੇਂ ਬੋਲਾ ਬੋਲ ਨਹੀਂ ਸਕਦਾ ਸੋਨੇ ਸੌਣਦਾ ਨਾ ਬੋਲਦਾ ਜੀ আচ্ছা ਦੋਨੋਂ ਵਾਈਫ ਵੀ ਇਹਦੀ ਹਾਂ ਦੋ ਜੀ ਇਦਾਂ ਨੇ ਜੀ ਕਿੰਨੀ ਤਨਖਾਹ ਲੈਂਦਾ ਫਿਰ ਉੱਥੇ ਇਹ ਕੰਮ ਕਰਾਂ ਦੇ ਇਹਨੂੰ ਮਿਲਦੀ ਹੈ ਜੀ 9500 ਰੁਪਏ ਟੋਆ ਟਾਈ ਕਰਦਾ ਫਿਰ ਇਹਦਾ ਮਾ ਹਾਂ ਜੀ ਹਾਂ ਜੀ ਠੀਕ ਤੁਹਾਡਾ ਕੀ ਨਾਮ ਹੈ ਕਾਲਾ ਰਾਮ ਜੀ ਅੱਛਾ ਕਿੰਨੇ ਬੱਚੇ ਕਿੰਨੇ ਨੇ ਇਹਦੇ ਦੋ ਕੁੜੀ ਆ ਇੱਕ ਮੁੰਡਾ ਜੀ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ ਤੁਸੀਂ ਨਹੀਂ ਪੇਸ਼ੈਂਟ ਆਏ ਨੇ ਜੀ ਕੀ ਕੀ ਦਿੱਕਤ ਨਾਲ ਆ ਰਹੇ ਹੋ ਅ ਮਾਸ ਵਿਲੇਜ ਚ ਨਾ ਇੱਕ ਭਾਰਤ ਗੈਸ ਏਜੰਸੀ ਸੀ ਉੱਥੇ ਗੈਸ ਲੀਕ ਹੋ ਗਿਆ ਉਸ ਕਰਕੇ ਅੱਗ ਲੱਗੀ ਜਿਹੜੇ ਕੁਝ ਵਰਕਰਸ تھے ਉਹਨਾਂ ਨੂੰ ਗਵਨ ਹੋ ਗਿਆ ਦੋ ਆਪਾਂ ਆਲਰੇਡੀ ਰੈਫਰ ਕਰ ਚੁੱਕੇ ਆਪਾਂ ਜੱਜ ਤੇ ਇੱਕ ਦਲੀਪ ਸਿੰਘ ਹੈ ਉਹ ਰੈਫਰ ਹੋ ਗਿਆ ਸਾਡੇ ਕੋਲ ਹੁਣ ਤੀਜਾ ਇੱਕ ਸੰਦੀਪ ਫਿਰ ਆਇਆ ਵੈ ਉਹਦੀ ਟ੍ਰੀਟਮੈਂਟ ਚੱਲ ਰਹੀ ਹੈ ਅਭੀ ਤਾਂ ਸਟੇਬਲ ਹੀ ਹੈ ਪਰ ਬਰਨ ਉਹਨਾਂ ਕੋਲ ਜ਼ਿਆਦਾ ਹੋਈ ਹੈ ਜਿਹਨਾਂ ਜਿਹੜੇ ਰੈਫਰ ਕਰੇ ਨੇ ਉਹ ਕਿੰਨੇ ਕੁ ਬਰਨ ਨੇ ਜਿਹੜੇ ਰਫਰ ਕੀਤੇ ਉਹਨਾਂ ਨੂੰ ਮਤਲਬ 50 60% ਤੋਂ ਬੰਦ ਹੈਗਾ ਅਨੁਪਰਫਰ ਕੀਤਾ ਤੇ ਮੈਂ ਮੈਂ ਤੁਹਾਨੂੰ ਕਿਵੇਂ ਪਤਾ ਹੈ ਵੀ ਦਸ ਦੇ ਕਰੀਬ ਜ਼ਖਮੀ ਨੇ ਜਿਹੜੇ ਹੋਏਗੇ ਸਾਨੂੰ ਇਨਫੋਰਮੇਸ਼ਨ ਆਈ ਅਥਾਰਟੀਆਂ ਨੇ ਸਾਨੂੰ ਇਨਫੋਰਮ ਕੀਤਾ ਤੇ ਇਹਦੀ ਕਿਵੇਂ ਹਾਲਤ ਹੈ ਜਿਹੜਾ ਹੁਣ ਸ਼ਰਮਾ ਹੈ ਤੁਹਾਡੇ ਕੋਲ ਇੱਥੇ ਸ਼ਰਮਾ ਨੂੰ ਕੋਈ ਬਰਨ ਹੈ ਜਸਟ ਹੁਣੇ ਚੈੱਕ ਕਰ ਰਹੇ ਜਸਟ ਹੁਣੇ ਆਇਆ ਹੈ ਉਹ ਦੇਖ ਕੇ ਰੋ